ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਸਵੇਰ ਤੋਂ ਹੀ ਇੱਕ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਖਬਰ ਚੱਲਦੀ ਪਈ ਸੀ ਕਿ ਸਾਂਝ ਕੇਂਦਰ, ਜੋ ਕਿ ਗੁਰਦਾਸਪੁਰ ਪੁਲਿਸ ਦੇ ਸਾਂਝ ਕੇਂਦਰ ਨੇ, ਉਹਨਾਂ ਦੀ ਇੰਚਾਰਜ, ਸਾਂਝ ਕੇਂਦਰਾਂ ਦੀ ਇੰਚਾਰਜ ਇੰਸਪੈਕਟਰ ਇੰਦਰਬੀਰ ਕੌਰ ਨੂੰ ਜਿਹੜਾ ਆ ਉਹ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਆ। ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਮੁਤਾਬਕ ਕੱਲ੍ਹ ਸ਼ਾਮ ਨੂੰ ਹੀ ਜਿਹੜੀ ਇਹ ਕਾਰਵਾਈ ਹੋ ਚੁੱਕੀ ਸੀ ਤੇ ਇਹਨਾਂ ਦੇ ਉੱਤੇ ਜਿਹੜਾ ਆ ਐਫ ਆਈ ਆਰ ਦਰਜ ਹੋ ਚੁੱਕੀ ਸੀ। ਸਿਟੀ ਗੁਰਦਾਸਪੁਰ ਪੁਲਿਸ ਨੇ ਜਿਹੜਾ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਕਿਸੇ ਵੀ ਤਰ੍ਹਾਂ ਦੇ ਅਧਿਕਾਰੀ ਨੇ ਕਿਸੇ ਤਰ੍ਹਾਂ ਦਾ ਕੋਈ ਵੀ ਬਿਆਨ ਦੇਣ ਤੋਂ ਇਨਕਾਰ ਕੀਤਾ। ਕਿਸੇ ਵੀ ਅਧਿਕਾਰੀ ਨੇ ਹਾਲਾਂ ਤੱਕ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਬਿਆਨ ਨਹੀਂ ਦਿੱਤਾ। ਪਰ ਤੁਹਾਨੂੰ ਦੱਸ ਦਈਏ ਕਿ ਇੰਦਰਬੀਰ ਕੌਰ, ਇੰਸਪੈਕਟਰ ਇੰਦਰਬੀਰ ਕੌਰ, ਜੋ ਕਿ ਗੁਰਦਾਸਪੁਰ ਸਾਂਝ ਕੇਂਦਰਾਂ ਦੀ ਇੰਚਾਰਜ ਸੀ, ਦੱਸਿਆ ਜਾ ਰਿਹਾ ਕਿ ਕਰੀਬ ਬਾਰਾਂ ਸਾਂਝ ਕੇਂਦਰ ਜਿਹੜੇ ਨੇ ਉਹ ਇਹਨਾਂ ਦੇ ਅੰਡਰ ਆਉਂਦੇ ਸੀ, ਜਿਨ੍ਹਾਂ ਦੇ ਵਿੱਚ ਜਿਹੜਾ ਆ ਇਹਨਾਂ ਦਾ ਜਿਹੜਾ ਆ ਉਹ ਇੰਚਾਰਜ ਸੀ। ਇਹ ਚਾਰਜ ਸੰਭਾਲ ਲਿਆ ਹੋਇਆ ਸੀ ਇਹਨਾਂ ਨੇ ਇਹਨਾਂ ਸਾਂਝ ਕੇਂਦਰਾਂ ਦਾ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਉੱਤੇ ਜਿਹੜੇ ਗੰਭੀਰ ਆਰੋਪ ਲੱਗੇ ਨੇ, ਉਹ ਲੱਗੇ ਨੇ ਭ੍ਰਿਸ਼ਟਾਚਾਰ ਨੂੰ ਲੈ ਕੇ। ਭ੍ਰਿਸ਼ਟਾਚਾਰ ਦੇ ਵਿੱਚ ਜਿਹੜਾ ਆ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਤੁਹਾਨੂੰ ਸਵੇਰੇ ਵੀ ਅਸੀਂ ਇੱਕ ਖਬਰ ਅਪਡੇਟ ਕੀਤੀ ਸੀ, ਜਿਹਦੇ 'ਚ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਇਹਨਾਂ ਦੇ ਥੱਲੇ ਕੰਮ ਕਰਦੇ ਅਧਿਕਾਰੀਆਂ ਨੇ, ਕਰਮਚਾਰੀਆਂ ਨੇ ਇਹਨਾਂ ਦੇ ਉੱਤੇ ਜਿਹੜਾ ਆ ਇਹ ਇਲਜ਼ਾਮ ਲਗਾਏ ਤੇ ਐਸਐਸਪੀ ਨੂੰ ਦੱਸਿਆ ਜਾ ਰਿਹਾ ਕਿ ਮਿਲੇ ਤੇ ਉਹਨਾਂ ਨੇ ਇਹ ਦਰਖਾਸਤ ਦਿੱਤੀ ਸੀ ਕਿ ਇਹ ਮੈਡਮ ਨੇ ਸਾਡੇ ਕੋਲੋਂ ਜਿਹੜਾ ਆ ਉਹ ਪੈਸੇ ਲਏ ਨੇ। ਕਈ ਵਾਰ ਛੁੱਟੀ ਦੇ ਪੈਸੇ ਕੱਟੇ ਜਾਂਦੇ ਨੇ, ਛੁੱਟੀ ਦੇ ਪੈਸੇ ਲਏ ਜਾਂਦੇ ਨੇ ਤੇ ਕਈ ਵਾਰ ਬਦਲੀ ਕਰਾਉਣ ਦੇ ਲਈ ਵੀ ਜਿਹੜੇ ਆ ਮੈਡਮ ਕੋਲੋਂ ਜਿਹੜੇ ਮੈਡਮ ਨੇ ਜਿਹੜੇ ਆ ਸਾਡੇ ਕੋਲੋਂ ਪੈਸੇ ਲਏ ਨੇ। ਤੇ ਇਹਦੇ ਆਧਾਰ ਤੇ ਜੋ ਗੱਲ ਸਾਹਮਣੇ ਆਈ ਉਹ ਇਹ ਆਈ ਕਿ ਉਹ ਪੈਸੇ ਜਿਹੜੇ ਆ ਯੂਪੀਆਈ ਦੇ ਥਰੂ ਲਏ ਜਾਂਦੇ ਸੀ, ਜਿਨ੍ਹਾਂ ਨੂੰ ਆਧਾਰ ਬਣਾ ਕੇ ਜਿਹੜਾ ਆ ਬਾਕੀ ਕਰਮਚਾਰੀਆਂ ਨੇ ਐਸਐਸਪੀ ਦੇ ਪੇਸ਼ ਹੋ ਕੇ ਇਹਨਾਂ ਦੇ ਖਿਲਾਫ ਦਰਖਾਸਤ ਦਿੱਤੀ ਸੀ ਤੇ ਐਸਐਸਪੀ ਹੋਣਾ ਨੇ ਇਹਨਾਂ ਸਾਰਿਆਂ ਦੇ ਜਿਹੜੀ ਇਹ ਗੱਲਬਾਤ ਸੁਣਨ ਤੋਂ ਬਾਅਦ ਆ ਜਿਹੜੀ ਇਹ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ, ਕਿਉਂਕਿ ਜਿਹੜੇ ਇਹ ਅਧਿਕਾਰੀ ਸੀ ਉਹ ਇਕੱਠੇ ਹੋ ਕੇ ਗਏ ਥੱਲੇ ਦੇ, ਜਿਵੇਂ ਕਿ ਏਐਸਆਈ, ਸਬ ਇੰਸਪੈਕਟਰ ਜਾਂ ਹੋਰ ਜਿਹੜੇ ਅਧਿਕਾਰੀ ਹੋਣਗੇ, ਤਕਰੀਬਨ ਉਹਨਾਂ ਦੇ ਆਧਾਰ ਦੇ ਉੱਤੇ ਇੱਕ ਨਹੀਂ ਦੋ ਨਹੀਂ ਜ਼ਿਆਦਾ ਅਧਿਕਾਰੀਆਂ ਦੀ ਜਦੋਂ ਗੱਲ, ਕਰਮਚਾਰੀਆਂ ਦੀ ਗੱਲ ਜਿਹੜੀ ਹੈ ਉਹ ਐਸਐਸਪੀ ਤੱਕ ਪਹੁੰਚਦੀ ਤੇ ਕਿਤੇ ਨਾ ਕਿਤੇ ਸ਼ੱਕ ਪੈਦਾ ਜ਼ਰੂਰ ਹੋ ਜਾਂਦਾ ਆ ਕਿ ਹੋ ਸਕਦਾ ਆ ਕਿ ਇਹ ਗੱਲ ਸੱਚੀ ਹੋਵੇ, ਤੇ ਉਸ ਚੀਜ਼ ਦੇ ਉੱਤੇ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਸਿਟੀ ਪੁਲਿਸ ਨੇ ਜਿਹੜਾ ਆ ਉਹ ਇੰਦਰਬੀਰ ਕੌਰ, ਸਬ ਇੰਸਪੈਕਟਰ ਇੰਦਰਬੀਰ ਕੌਰ ਨੂੰ ਜਿਹੜਾ ਆ ਉਹ ਗ੍ਰਿਫਤਾਰ ਕਰ ਲਿਆ ਤੇ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਇੰਦਰਬੀਰ ਕੌਰ ਇੰਸਪੈਕਟਰ ਨੂੰ ਜਿਹੜਾ ਆ ਅੱਜ ਪੁਲਿਸ ਵੱਲੋਂ, ਸਿਟੀ ਪੁਲਿਸ ਵੱਲੋਂ ਮਾਨਯੋਗ ਅਦਾਲਤ ਦੇ ਵਿੱਚ ਜਿਹੜਾ ਆ ਪੇਸ਼ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਸੀ ਤਾਂ ਪੱਤਰਕਾਰਾਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ ਕਿ ਤੁਹਾਡੇ ਤੇ ਜੋ ਇਲਜ਼ਾਮ ਲੱਗੇ ਨੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਪਰ ਇੱਥੇ ਕਿ ਇੰਦਰਬੀਰ ਕੌਰ ਬਿਲਕੁਲ ਚੁੱਪਚਾਪ ਜਿਹੜਾ ਆ ਉਹ ਕੋਰਟ ਵੱਲ ਨੂੰ, ਅਦਾਲਤ ਵੱਲ ਨੂੰ ਜਿਹੜੇ ਵੱਧਦੀ ਗਈ ਤੇ ਨੇੜੇ ਆ ਕੇ ਇੱਕਦਮ ਦੌੜ ਲਗਾ ਕੇ ਜਿਹੜਾ ਆ ਉਹ ਜਿਹੜਾ ਆ ਕੋਰਟ ਦੇ ਵਿੱਚ ਚਲੇ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਗੁਰਦਾਸਪੁਰ ਪੁਲਿਸ ਨੇ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਹੈ। ਅੱਗੇ ਦੀ ਕੀ ਕਾਰਵਾਈ ਆਉਂਦੀ ਆ ਉਹਦੇ ਤੇ ਵੀ ਗੱਲ ਕਰਾਂਗੇ। ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਪਡੇਟ ਆਉਂਦਾ ਹੈ ਤੇ ਅਸੀਂ ਤੁਹਾਡੇ ਧਿਆਨ ਦੇ ਵਿੱਚ ਜ਼ਰੂਰ ਲਿਆਵਾਂਗੇ। ਫਿਰ ਤੋਂ ਇੱਕ ਵਾਰ ਦੱਸ ਦਈਏ ਕਿ ਸਾਂਝ ਕੇਂਦਰ ਪੁਲਿਸ ਤੇ ਸਾਂਝ ਕੇਂਦਰ ਜਿਨ੍ਹਾਂ ਦੀ ਇੰਚਾਰਜ ਇੰਦਰਬੀਰ ਕੌਰ, ਇੰਸਪੈਕਟਰ ਇੰਦਰਬੀਰ ਕੌਰ ਨੂੰ ਜਿਹੜਾ ਆ ਉਹ ਸਿਟੀ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਦੇ ਵਿੱਚ ਅੱਜ ਪੇਸ਼ ਕਰ ਦਿੱਤਾ ਗਿਆ ਹੈ। ਉਹਨਾਂ ਦੇ ਉੱਤੇ ਜੋ ਕਿ ਪੈਸੇ ਲੈਣ ਦੇ ਜਿਹੜੇ ਨੇ ਉਹ ਇੱਕ ਕਿਸਮ ਦੀ ਰਿਸ਼ਵਤ ਲੈਣ ਦੇ ਜਿਹੜੇ ਨੇ ਇਲਜ਼ਾਮ ਲੱਗੇ ਨੇ, ਉਹਨਾਂ ਇਲਜ਼ਾਮਾਂ ਦੇ ਤਹਿਤ ਹੀ ਅੱਜ ਇਹਨਾਂ ਨੂੰ ਜਿਹੜਾ ਆ ਕੋਰਟ ਦੇ ਵਿੱਚ ਜਿਹੜਾ ਆ ਉਹ ਪੇਸ਼ੀ ਇਹਨਾਂ ਦੀ ਕਰਵਾ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ। ਅੱਜ ਜਿਹੜਾ ਆ ਇੰਦਰਬੀਰ ਕੌਰ ਇੰਸਪੈਕਟਰ ਉਹਨਾਂ ਨੂੰ ਜਿਹੜਾ ਆ ਉਹ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਆ, ਜਿੱਥੇ ਕਿ ਇਹਨਾਂ ਦੇ ਕਰਮਚਾਰੀਆਂ ਵੱਲੋਂ ਹੀ ਇਹਨਾਂ ਦੇ ਉੱਤੇ ਇਲਜ਼ਾਮ ਲਗਾਏ ਗਏ ਕਿ ਇਹਨਾਂ ਵੱਲੋਂ ਉਹ ਸਾਡੇ ਕੋਲੋਂ ਛੁੱਟੀ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਨੂੰ ਲੈ ਕੇ, ਚਾਹੇ ਬਦਲੀ ਹੋਵੇ, ਉਹਨੂੰ ਲੈ ਕੇ ਜਿਹੜੇ ਆ ਸਾਡੇ ਕੋਲ ਪੈਸੇ ਲਏ ਜਾਂਦੇ ਆ। ਇਸੇ ਆਧਾਰ ਦੇ ਉੱਤੇ ਹੀ ਉਹਨਾਂ ਦੇ ਉੱਤੇ ਐਫ ਆਈ ਆਰ ਹੋਈ ਤੇ ਹੁਣ ਮਾਨਯੋਗ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕਰ ਦਿੱਤਾ ਗਿਆ ਹੈ। ਤਸਵੀਰਾਂ ਤੋਂ ਦੇਖ ਕੇ ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮਾਮਲੇ ਦੇ ਵਿੱਚ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤਸਵੀਰਾਂ ਦੇਖਦੇ ਪਏ ਹੋ ਤੁਸੀਂ DPC Punjabi ਦੇ ਉੱਤੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਆਰਾਮ ਦੇ ਨਾਲ। ਧੰਨਵਾਦ।
ਤੇ ਇਹਦਾ ਕੰਮ ਚੱਲਦਾ ਗੂਗਲ ਪੇ ਤੇ ਹੀ।
ਗੂਗਲ ਪੇ ਚੱਲਦਾ, ਕੰਮ ਚੱਲਦਾ ਜੀ।
ਤੇ ਅੰਦਰ ਕੋ
ਗੂਗਲ ਪੇ ਨੇ ਕਰਾਈ ਉਹਨੇ ਉਹ ਬਾਅਦ ਰਿਟਾਇਰਮੈਂਟ ਆਇਆ ਕੋਈ ਬੜਾ।
ਯਾਰ ਤੁਹਾਨੂੰ ਬਾਅਦ ਜਾ ਆਪੇ ਫੜ ਲਾ ਜਾ ਕੇ। ਉਹ ਨਿਆਣੇ ਨੇ ਜਿਹੜੇ ਅੱਠ ਦਾਣੇ ਲੱਗੇ ਉੱਥੇ ਹੈਂ।
ਨਾਲ ਨਾਲ ਪਿੱਛੇ ਆ ਜਾਓ।
ਕਰੋ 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 ਕਲੋਜ਼। ਪਿੱਛੇ ਆ ਜਾਓ, ਮੰਨੇ ਮੰਨੇ, ਪਿੱਛੇ ਆ।
ਕੀਤਾ ਗਿਆ ਉਹ ਉੱਤੇ ਜਿਹੜੇ ਰੋਪ ਲੱਗੇ ਨੇ, ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ। ਜਿਸ ਨਾਲ ਕੋਰਟ ਪੇਸ਼ ਕਰਨ ਜਾ ਰਹੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੋਈ ਕਹਿਣਾ ਚਾਹੁੰਦੇ ਆਪਣੀ ਸਫਾਈ ਨਾਲ?
ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਜਿਹੜੇ ਤੁਹਾਡੇ ਤੁਹਾਡੇ ਰੋ ਰੋਪ ਲੱਗੇ, ਕੀ ਕਹਿਣਾ ਚਾਹੁੰਦੇ ਹੋ? ਕੀ ਕਹਿਣਾ ਚਾਹੁੰਦੇ ਹੋ?
ਕੋਈ ਕਹਿਣਾ ਚਾਹੁੰਦੇ ਆਪਣੀ ਸਫਾਈ ਨਾਲ?
ਆਪਣੀ ਸਫਾਈ ਕਹਿਣਾ ਚਾਹੁੰਦੇ ਹੋ? ਇੱਕ ਮਿੰਟ, ਇੱਕ ਮਿੰਟ।
ਕੋਰਟ ਜਿਹਨਾਂ ਨੂੰ ਕਰਪਸ਼ਨ ਦੇ ਰੂਪ ਵਿੱਚ ਅਰੈਸਟ ਕੀਤਾ ਗਿਆ, ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ।